dainiksavera TV ਦੇਖ ਰਹੇ ਹੋ ਤੁਸੀਂ, ਤਾਂ ਮੌਸਮ ਨਾਲ ਜੁੜੀ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ। ਤਾਂ ਦੱਸ ਦਈਏ ਕਿ ਆਉਣ ਵਾਲੇ ਦੋ ਦਿਨਾਂ ਤੱਕ ਤੁਹਾਨੂੰ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਆਉਣ ਵਾਲੇ ਦੋ ਦਿਨਾਂ ਤੱਕ ਗਰਮੀ ਦਾ ਕਹਿਰ ਜਾਰੀ ਰਹੇਗਾ। ਹਾਲਾਂਕਿ ਬਾਈ ਤਰੀਕ ਤੋਂ ਬਾਅਦ ਜਿਹੜਾ ਆ ਮੌਸਮ ਜੋ ਹੈ ਬਦਲ ਸਕਦਾ ਹੈ, ਮੌਸਮ ਦੇ ਬਦਲਣ ਦੇ ਅਸਾਰ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਤ ਹੋ ਰਹੀ ਹੈ, ਜਿਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਇੱਕ ਹਜ਼ਾਰ ਤਰਵੰਜਾ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਤਾਂ ਬਣਾਇਆ ਹੀ, ਪਰ ਇਸ ਦੇ ਨਾਲ ਜਾਨੀ ਨੁਕਸਾਨ ਹੋਣ ਤੋਂ ਵੀ ਬਚਾਅ ਕੀਤਾ ਹੈ। ਸੜਕ ਸੁਰੱਖਿਆ ਫੋਰਸ ਦੇ ਕੋਲ ਇੱਕ ਸੌ ਚੁਤਾਲੀ ਅਤਿ ਆਧੁਨਿਕ ਵਾਹਨ ਹਨ, ਜੋ ਸਪੀਡ ਗਨ, ਅਲਕੋਮੀਟਰ, ਈ ਚਲਾਨ ਮਸ਼ੀਨਾਂ ਅਤੇ A I ਸਮਰਥਿਤ ਸਮਾਰਟ ਮਕੈਨਿਜ਼ਮ ਵਰਗੇ ਅਤਿ ਆਧੁਨਿਕ ਯੰਤਰਾਂ ਦੇ ਨਾਲ ਵੀ ਲੈਸ ਹਨ। ਐਸਐਸਐਫ ਦੇ ਹੋਂਦ 'ਚ ਆਉਣ ਤੋਂ ਬਾਅਦ ਸੜਕ ਹਾਦਸਿਆਂ 'ਚ ਮੌਤ ਦਰ ਘਟੀ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ, ਐਸਐਸਐਫ। ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ, ਇਸ ਵਾਰ ਐਸਐਸਐਫ ਕਰਕੇ ਕਿੰਨੀਆਂ ਮੌਤਾਂ ਘਟ ਗਈਆਂ। ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ। ਜੇ ਪੰਜਾਹ ਪਰਸੈਂਟ ਵੀ ਘਟਾ ਲਿਆ, ਤਿੰਨ ਹਜ਼ਾਰ ਬੰਦੇ ਦੀ ਜਾਨ ਬਚ ਜੂਗੀ ਜੀ, ਤਿੰਨ ਹਜ਼ਾਰ ਬੰਦੇ।
ਸੜਕ ਸੁਰੱਖਿਆ ਫੋਰਸ ਦੇ ਚੌਵੀ ਘੰਟੇ ਮੌਜੂਦ ਰਹਿਣ ਦੇ ਚਲਦਿਆਂ ਅਪਰਾਧ ਦਰ ਘਟੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਪਰ ਤੁਹਾਨੂੰ ਦੱਸ ਦਈਏ ਕਿ ਬਾਈ ਤਰੀਕ ਤੱਕ ਤੁਹਾਨੂੰ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਬਾਈ ਤਰੀਕ ਤੱਕ ਗਰਮੀ ਦਾ ਕਹਿਰ ਜਾਰੀ ਰਹੇਗਾ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਬਾਈ ਜੁਲਾਈ ਤੋਂ ਬਾਅਦ ਪੰਜਾਬ ਦੇ ਕੁਝ ਹਿੱਸਿਆਂ 'ਚ ਬਾਰਿਸ਼ ਪੈਣ ਦੀ ਸੰਭਾਵਨਾ ਹੈ, ਜਿਸ ਤੋਂ ਬਾਅਦ ਟੈਂਪਰੇਚਰ ਜਿਹੜਾ ਆ ਘੱਟ ਹੋ ਸਕਦਾ ਹੈ। ਪਰ ਫਿਲਹਾਲ ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਚੰਡੀਗੜ੍ਹ ਦੇ ਕੁਝ ਹਿੱਸਿਆਂ ਨੂੰ ਛੱਡ ਕੇ ਪੂਰੇ ਪੰਜਾਬ ਦੇ ਵਿੱਚ ਬਾਰਿਸ਼ ਨਹੀਂ ਪਵੇਗੀ, ਜਿਸ ਕਰਕੇ ਗਰਮੀ ਦਾ ਕਹਿਰ ਜਿਹੜਾ ਆ ਜਾਰੀ ਰਹੇਗਾ। ਬਾਰਿਸ਼ ਦਾ ਕੋਈ ਅਸਾਰ ਨਹੀਂ ਹੈ। ਜੇਕਰ ਟੈਂਪਰੇਚਰ ਦੀ ਗੱਲ ਕੀਤੀ ਜਾਵੇ ਤਾਂ ਰਾਤ ਦਾ ਟੈਂਪਰੇਚਰ ਤੀਹ ਡਿਗਰੀ ਦੇ ਨੇੜੇ ਚੱਲ ਰਿਹਾ ਸੀ, ਜੋ ਕਿ ਆਮ ਨਾਲੋਂ ਤਿੰਨ ਡਿਗਰੀ ਜ਼ਿਆਦਾ ਹੈ। ਉੱਥੇ ਹੀ ਦਿਨ ਦੀ ਗੱਲ ਕਰੀਏ ਤਾਂ ਦਿਨ ਦਾ ਟੈਂਪਰੇਚਰ ਸੈਂਤੀ ਡਿਗਰੀ ਚੱਲ ਰਿਹਾ ਹੈ, ਜੋ ਕਿ ਆਮ ਨਾਲੋਂ ਚਾਰ ਡਿਗਰੀ ਜ਼ਿਆਦਾ ਹੈ, ਜਿਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਅੱਤ ਦੀ ਗਰਮੀ ਪੈ ਰਹੀ ਹੈ, ਲੋਕਾਂ ਨੂੰ ਗਰਮੀ ਦਾ ਪ੍ਰਕੋਪ ਝੱਲਣਾ ਪੈ ਰਿਹਾ ਹੈ। ਇਸ ਤੋਂ ਇਲਾਵਾ ਮੌਸਮ ਵਿਗਿਆਨੀ ਕੁਲਵਿੰਦਰ ਕੌਰ ਗਿੱਲ ਨੇ ਕੀ ਕੁਝ ਜਾਣਕਾਰੀ ਦਿੱਤੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂ, ਦੇਖੋ, ਮੌਨਸੂਨ ਦੀ ਜਿਹੜੀ ਜਿਵੇਂ ਪ੍ਰੋਗਰੈਸ ਹੁੰਦੀ ਹੈ, ਉਹ ਕਈ ਵਾਰੀ ਕੰਡੀਸ਼ਨਸ ਜਿਹੜੀਆਂ ਨੇ ਫੇਵਰੇਬਲ ਹੋਣ ਤਾਂ ਕਾਫੀ ਅੱਛੀ ਰਹਿੰਦੀ ਹੈ, ਪਰ ਜਦੋਂ ਥੋੜ੍ਹੀਆਂ ਜਿਹੀਆਂ ਅਨਫੇਵਰੇਬਲ ਕੰਡੀਸ਼ਨਸ ਹੁੰਦੀਆਂ ਜਾਂ ਜਦੋਂ ਬ੍ਰੇਕ ਹੋ ਜਾਂਦੀ ਹੈ ਮੌਨਸੂਨ ਦੇ ਵਿੱਚ, ਤਾਂ ਫਿਰ ਬਾਰਿਸ਼ ਜਿਹੜੀ ਹੈ ਉਹ ਟੁੱਟਵੀਂ ਮਤਲਬ ਪੈਂਦੀ ਹੈ ਕਿ ਕਿਤੇ ਆਈਸੋਲੇਟਿਡ ਪਲੇਸਿਸ 'ਤੇ ਕਿਤੇ ਹੋ ਗਈ, ਕਿਤੇ ਨਹੀਂ ਹੋ ਗਈ, ਜਿਵੇਂ ਕਿ ਅੱਜ ਕੱਲ੍ਹ ਹੋ ਰਿਹਾ। ਜਿਸ ਤਰ੍ਹਾਂ ਕਿ ਆਪਾਂ ਦੇਖਿਆ ਕਿ ਇੱਕ ਦੋ ਦਿਨ ਪਹਿਲਾਂ ਕਾਫੀ ਜਿਹੜੇ ਨਾਰਥ ਈਸਟਰਨ ਡਿਸਟ੍ਰਿਕਸ ਨੇ, ਉਹਨਾਂ ਦੇ ਵਿੱਚ ਕਾਫੀ ਅੱਛੀ ਬਾਰਿਸ਼ ਹੋਈ ਹੈ, ਜਿਸ ਤਰ੍ਹਾਂ ਕਿ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਫਿਰ ਇੱਧਰ ਆਪਾਂ ਕਹਿ ਸਕਦੇ ਹਾਂ ਕਿ ਰੋਪੜ ਵਾਲੀ ਸਾਈਡ 'ਤੇ ਅਨੰਦਪੁਰ ਸਾਹਿਬ, ਇਹਨਾਂ ਡਿਸਟ੍ਰਿਕਸ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ। ਪਰ ਜਿਹੜੇ ਬਾਕੀ ਜ਼ਿਲ੍ਹੇ ਆ, ਉਹਨਾਂ ਦੇ ਵਿੱਚ ਥੋੜ੍ਹੀ ਬਹੁਤੀ ਮਤਲਬ ਛਿੱਟੇ ਛੁੱਟੇ ਪਏ ਹੈ। ਸੋ ਇਹ ਸੀਗਾ ਕਿ ਜਦੋਂ ਮੌਨਸੂਨ ਇੰਨੀ ਜ਼ਿਆਦਾ ਪੂਰੀ ਐਕਟਿਵ ਨਹੀਂ ਹੈ ਅਤੇ ਬਟ ਹੁਣ ਚਾਂਸਸ ਹੈਗੇ ਨੇ, ਜਿਸ ਤਰ੍ਹਾਂ ਕਿ ਸਾਡੇ ਕੋਲ ਫੋਰਕਾਸਟ ਹੈਗੀ ਹੈ ਕਿ ਬਾਈ ਤੋਂ ਜਿਹੜੀ ਹੈ ਇਹ ਦੁਬਾਰਾ ਰਿਵਾਈਵ ਹੋ ਰਹੀ ਹੈ ਅਤੇ ਕਾਫੀ ਚਾਂਸਸ ਹੈਗੇ ਨੇ ਕਿ ਉਦੋਂ ਅੱਛੀ ਬਾਰਿਸ਼ ਜਿਹੜੀ ਹੈ ਪੰਜਾਬ ਦੇ ਵਿੱਚ ਹੋਏਗੀ। ਪਰ ਹੁਣ ਜਿਹੜੀ ਸਾਡੇ ਕੋਲ ਨਾਓ ਕਾਸਟ ਆਈ ਹੈ, ਉਹਦੇ ਵਿੱਚ ਵੀ ਹਾਲੇ ਆਉਣ ਵਾਲੇ ਤਿੰਨ ਘੰਟਿਆਂ, ਤਿੰਨ ਤੋਂ ਚਾਰ ਘੰਟਿਆਂ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਚੰਡੀਗੜ੍ਹ, ਮੋਹਾਲੀ, ਖਰੜ, ਫਤਿਹਗੜ੍ਹ ਸਾਹਿਬ, ਇਹਨਾਂ ਏਰੀਆਜ਼ ਦੇ ਵਿੱਚ ਲਾਈਟ ਰੇਨਫਾਲ ਹੋ ਸਕਦੀ ਹੈ। ਅਤੇ ਬਾਕੀ ਜਿਸ ਤਰ੍ਹਾਂ ਕਿ ਹਿਊਮਿਡਿਟੀ ਲੈਵਲ ਬਹੁਤ ਜ਼ਿਆਦਾ ਹੈ, ਕਿਉਂਕਿ ਨਾਈਟ ਟੈਂਪਰੇਚਰਸ ਬਹੁਤ ਜ਼ਿਆਦਾ ਨੇ, ਚਾਰ ਡਿਗਰੀ ਜਿਹੜਾ ਰਾਤ ਦਾ ਟੈਂਪਰੇਚਰ ਆ ਨਾਰਮਲ ਤੋਂ ਜ਼ਿਆਦਾ ਹੈ ਅਤੇ ਦਿਨ ਦਾ ਜਿਹੜਾ ਟੈਂਪਰੇਚਰ ਉਹ ਵੀ ਤਿੰਨ ਡਿਗਰੀ ਨਾਰਮਲ ਤੋਂ ਜ਼ਿਆਦਾ ਹੈ। ਮਤਲਬ ਛੱਬੀ ਹੋਣਾ ਚਾ ਜਿਸ ਤਰ੍ਹਾਂ ਕਿ ਆਪਾਂ ਕਹਿ ਸਕਦੇ ਹਾਂ ਚੌਂਤੀ ਹੋਣਾ ਚਾਹੀਦਾ ਅਤੇ ਸੈਂਤੀ ਹੈ। ਇਸੇ ਤਰ੍ਹਾਂ ਹੀ ਰਾਤ ਦਾ ਜਿਹੜਾ ਟੈਂਪਰੇਚਰ ਹੈ ਛੱਬੀ ਤੱਕ ਚੱਲਦਾ ਪਰ ਤੀਹ ਡਿਗਰੀ ਤੱਕ ਚੱਲ ਰਿਹਾ। ਸੋ ਦੋਨੋਂ ਹੀ ਟੈਂਪਰੇਚਰਸ ਜਿਹੜੇ ਨੇ ਨਾਰਮਲ ਤੋਂ ਜ਼ਿਆਦਾ ਨੇ, ਜਿਹਦੇ ਕਰਕੇ ਕਿ ਸਾਨੂੰ ਬਹੁਤ ਅਨਕੰਫਰਟੇਬਲ ਲੱਗਦਾ। ਉੱਧਰੋਂ ਵੈਪੋਰੇਸ਼ਨ ਵੀ ਘੱਟ ਹੋ ਰਹੀ ਹੈ ਅਤੇ ਹਿਊਮਿਡਿਟੀ ਜਿਹੜੀ ਹੈ ਉਹ ਜ਼ਿਆਦਾ ਹੋ ਰਹੀ ਹੈ ਅਤੇ ਸੋ ਇਸ ਕਰਕੇ ਜਿਹੜਾ ਇਹ ਬਹੁਤ ਹੁੰਮਸ ਜੇ ਵਾਲਾ ਜਿਹੜਾ ਬਣਿਆ ਹੋਇਆ ਮੌਸਮ, ਕਈ ਵਾਰੀ ਲੋਕਲ ਕੰਡੀਸ਼ਨਸ ਹੋ ਜਾਂਦੀਆਂ ਤਾਂ ਉਹਦੇ ਕਰਕੇ ਕਿਤੇ ਨਾ ਕਿਤੇ ਫਿਰ ਛਿੱਟੇ ਪੈ ਜਾਂਦੇ ਆ, ਕਿਉਂਕਿ ਉਹ ਲੋਕਲ ਕੰਡੀਸ਼ਨਸ ਜਿਹੜੀਆਂ ਨੇ ਨੀਚੇ, ਜਿਸ ਤਰ੍ਹਾਂ ਆਪਾਂ ਜਿੱਥੇ ਪਾਣੀ ਜ਼ਿਆਦਾ ਲੱਗਿਆ ਹੋਇਆ ਜਾਂ ਜਿਸ ਤਰ੍ਹਾਂ ਉਹਨਾਂ ਨੂੰ ਕੋਈ ਹੋਰ ਥੋੜ੍ਹਾ ਬਹੁਤਾ ਪ੍ਰੈਸ਼ਰ ਫੋਲ ਕਰ ਗਿਆ ਤਾਂ ਇੱਕ ਵੈਕਿਊਮ ਜਿਹਾ ਬਣ ਜਾਂਦਾ, ਜਿਹਦੇ ਕਰਕੇ ਲੋਕਲ ਕੰਡੀਸ਼ਨਸ ਨਾਲ ਬਾਰਿਸ਼ ਹੋ ਜਾਂਦੀ ਹੈ, ਪਰ ਅਦਰਵਾਈਜ਼ ਮੌਨਸੂਨ ਦੀ ਜ਼ਿਆਦਾ ਐਕਟੀਵਿਟੀ ਨਹੀਂ ਚੱਲ ਰਹੀ। ਸੋ ਪਰ ਉਮੀਦ ਕਰਦੇ ਹਾਂ ਕਿ ਬਾਈ ਤੋਂ ਬਾਅਦ ਜਿਹੜੀ ਐਕਟੀਵਿਟੀ ਇਹਦੀ ਵਧੇਗੀ ਔਰ ਚੰਗੀ ਰੇਨਫਾਲ ਦੀ ਸੰਭਾਵਨਾ ਰਹੇਗੀ।
ਮੈਮ, ਜਿਵੇਂ ਜੁਲਾਈ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਆਲਮੋਸਟ ਪੰਦਰਾਂ ਵੀਹ ਦਿਨ ਹੋ ਚੁੱਕੇ ਹੈ, ਸੋ ਕਿੰਨੀ ਕੁ ਜਿਹੜੀ ਰੇਨਫਾਲ ਰਹੀ ਹੈ, ਨੋਰਮਲ ਰਹੀ ਹੈ, ਨੋਰਮਲ ਤੋਂ ਘੱਟ ਰਹੀ ਹੈ, ਉਹਦੇ ਬਾਰੇ?
ਹਾਂਜੀ, ਦੇਖੋ, ਫਸਟ ਵੀਕ ਦੇ ਵਿੱਚ ਬਹੁਤ ਅੱਛੀ ਰੇਨਫਾਲ ਹੋਈ ਹੈ ਔਰ ਨਾਰਮਲ ਤੋਂ ਜ਼ਿਆਦਾ ਵੀ ਰਹੀ ਹੈ। ਉਦੋਂ ਅਸੀਂ ਮਤਲਬ ਬਹੁਤ ਅੱਛੀ ਪੋਜੀਸ਼ਨ ਦੇ ਵਿੱਚ ਰਹੇ ਹਾਂ, ਕਿਉਂਕਿ ਵੀਹ ਪੱਚੀ ਪਰਸੈਂਟ ਜਿਹੜੀ ਹੈ ਨਾਰਮਲ ਤੋਂ ਜ਼ਿਆਦਾ ਚੱਲ ਰਹੀ ਸੀਗੀ ਔਰ ਉਦੋਂ ਟਰਾਂਸਪਲਾਂਟੇਸ਼ਨ ਵੀ ਚੱਲ ਰਹੀ ਸੀਗੀ ਰਾਈਸ ਦੀ। ਸੋ ਉਹਦੇ ਲਈ ਉਹ ਮਤਲਬ ਕੋਇਨਸਾਈਡ ਕਰ ਗਈ ਬਾਰਿਸ਼ ਅਤੇ ਕਾਫੀ ਅੱਛਾ ਮਤਲਬ ਰਿਹਾ ਸਾਡੇ ਲਈ, ਕਿਉਂਕਿ ਧਰਤੀ ਹੇਠਲਾ ਪਾਣੀ ਸਾਨੂੰ ਘੱਟ ਕੱਢਣ ਦੀ ਲੋੜ ਪਈ। ਪਰ ਸੈਕਿੰਡ ਵੀਕ ਦੇ ਵਿੱਚ ਇੱਕਦਮ ਹੀ ਜਿਹੜੀ ਪੋਜੀਸ਼ਨ ਹੈ ਬਹੁਤ ਜ਼ਿਆਦਾ ਫਾਲ ਕਰ ਗਈ। ਜਿਸ ਤਰ੍ਹਾਂ ਅਸੀਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਸੱਠ ਮਿਲੀਮੀਟਰ ਬਾਰਿਸ਼ ਹੋਣੀ ਚਾਹੀਦੀ ਹੈ, ਪਰ ਚਾਰ ਪੰਜ ਮਿਲੀਮੀਟਰ ਹੀ ਸਾਡੇ ਕੋਲ ਰਿਕਾਰਡ ਹੋਈ ਹੈ। ਸੋ ਬਾਕੀ ਜੇ ਓਵਰਆਲ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਵੀ ਅਸੀਂ ਸਾਡੇ ਕੋਲ ਛੱਬੀ ਤੋਂ ਤੀਹ ਪਰਸੈਂਟ ਤੱਕ ਅਸੀਂ ਡੈਫਿਸਿਟ ਦੇ ਵਿੱਚ ਹੈਗੇ ਹਾਂ। ਤੋ ਮਤਲਬ ਬਾਰਿਸ਼ ਸੈਕਿੰਡ ਵੀਕ ਦੇ ਵਿੱਚ ਜਿਹੜਾ ਲਾਸ ਹੋਇਆ, ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦ ਕਰਦੇ ਹਾਂ ਕਿ ਜੇ ਬਾਈ ਤੋਂ ਬਾਅਦ ਰਿਵਾਈਵ ਹੁੰਦੀ ਹੈ ਤਾਂ ਅਸੀਂ ਉਹ ਲਾਸ ਨੂੰ ਸ਼ਾਇਦ ਪੂਰਾ ਕਰ ਸਕੀਏ।
ਕਿਸਾਨਾਂ ਵੱਲੋਂ ਜਿਸ ਤਰ੍ਹਾਂ ਜਿਹੜੀ ਹੈ ਲਗਾਤਾਰ ਝੋਨੇ ਦੀ ਬਿਜਾਈ ਕੀਤੀ ਗਈ ਹੈ, ਉਹਨਾਂ ਨੂੰ ਜ਼ਿਆਦਾ ਪਾਣੀ ਦੀ ਖਪਤ ਹੁੰਦੀ, ਲੱਗਦਾ ਕਿ ਉਹਨਾਂ ਨੂੰ ਪਾਣੀ ਜਿਹੜਾ ਲਗਾ- ਆਪ ਖੁਦ ਲਗਾਉਣਾ ਪਊਗਾ ਜਾਂ ਫਿਰ ਬਿਜਲੀ ਦੀ ਜਿਹੜੀ ਮੰਗ ਆ ਪੰਜਾਬ ਵਿੱਚ ਵਧੂਗੀ?
ਹੋਰ ਵੱਧ
ਹਾਂਜੀ, ਦੇਖੋ, ਜਿਸ ਤਰ੍ਹਾਂ ਦੀ ਹੁਣ ਸਿਚੁਏਸ਼ਨ ਹੈਗੀ ਹੈ, ਇਹਦੇ ਨਾਲ ਤਾਂ ਜਦੋਂ ਹੁਣ, ਪਰ ਇਹ ਹੈ ਕਿ ਹੁਣ ਪਾਣੀ ਥੋੜ੍ਹਾ ਘੱਟ ਲਾਉਣਾ ਪੈਂਦਾ, ਕਿਉਂਕਿ ਦੋ ਦਿਨ ਤੋਂ ਬਾਅਦ ਆਪਾਂ ਕਹਿੰਦੇ ਹਾਂ ਕਿ ਜਦੋਂ ਪਾਣੀ ਜੀਰ ਜੇ ਫੇਰ ਹੀ ਲਾਓ।
ਯੂਜ਼ ਕਰਨਾ
ਜਦੋਂ ਜ਼ਿਆਦਾ ਪਾਣੀ ਦੀ ਲੋੜ ਸੀ, ਫਲੱਡਿੰਗ ਕੰਡੀਸ਼ਨ ਸੀ, ਉਦੋਂ ਸਾਡੇ ਕੋਲ ਬਾਰਿਸ਼ ਅੱਛੀ ਹੋ ਗਈ ਹੈ। ਸੋ ਹੁਣ ਤਾਂ ਇਹ ਹੈ ਕਿ ਲੋੜ ਅਨੁਸਾਰ ਹੀ ਪਾਣੀ ਲਾਓ ਜਿੰਨੀ ਲੋੜ ਹੈ, ਪਰ ਉਹਦੇ ਲਈ ਤਾਂ ਸਾਨੂੰ ਥੋੜ੍ਹਾ ਧਰਤੀ ਹੇਠਲੋਂ ਪਾਣੀ ਕੱਢਣਾ ਹੀ ਪਏਗਾ, ਕਿਉਂਕਿ ਜਿੰਨੀ ਮਤਲਬ ਉਹਦੀ ਰਿਕੁਆਇਰਮੈਂਟ ਹੈ ਕ੍ਰੌਪ ਦੀ, ਉਹ ਤਾਂ ਫੁੱਲਫਿਲ ਕਰਨੀ ਪਏਗੀ। ਬਾਕੀ ਇਹ ਹੈ ਕਿ ਜਿੰਨਾ ਆਪਾਂ ਮਤਲਬ ਬਿਜਲੀ ਦੀ ਖਪਤ ਸ਼ਹਿਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹੈਗੀ ਹੈ, ਕਿਉਂਕਿ ਏ ਸੀ ਚੱਲ ਰਹੇ ਨੇ, ਇੰਨੇ ਮੋਲਸ ਦੇ ਵਿੱਚ ਸਾਰੀ ਬਿਜਲੀ ਯੂਜ਼ ਹੋ ਰਹੀ ਹੈ।
ਲਗਾਤਾਰ ਚੱਲ
ਸੋ ਉਹ ਜਿਹੜੀਆਂ ਨੇ ਉਹ ਆਪਾਂ ਜਿੰਨਾ ਕੁ ਕੰਟਰੋਲ ਕਰ ਸਕਦੇ ਹਾਂ, ਉਹਦੇ 'ਤੇ ਜ਼ਰੂਰ ਸਾਨੂੰ ਧਿਆਨ ਦੇਣਾ ਚਾਹੀਦਾ।
ਮੈਮ, ਕਿਸਾਨਾਂ ਦੀ ਤਾਂ ਗੱਲ ਹੋਈ, ਜੇਕਰ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਲੱਗਦਾ ਕਿ ਅ, ਗਰਮੀ ਜਿਹੜੀ ਹੈ ਉਹ ਮੁੜ ਕੇ ਲੋਕਾਂ ਨੂੰ ਸਹਿਣੀ ਪੈ ਰਹੀ ਹੈ। ਟੈਂਪਰੇਚਰ ਭਾਵੇਂ ਛੱਤੀ ਸੈਂਤੀ ਡਿਗਰੀ ਚੱਲ ਰਿਹਾ, ਪਰ ਹੀਟ ਜ਼ਿਆਦਾ ਲੱਗ ਰਹੀ ਹੈ। ਸੋ ਲੱਗਦਾ ਕਿ ਆਉਣ ਵਾਲੇ ਇੱਕ ਦੋ ਦਿਨ ਤੱਕ ਇੱਦਾਂ ਦੀ ਮੌਸਮ ਬਣਿਆ ਰਹੂਗਾ ਤੇ ਗਰਮੀ ਦਾ ਸਾਹਮਣਾ ਆਮ ਲੋਕਾਂ ਨੂੰ ਕਰਨਾ ਪਊਗਾ।
ਹਾਂਜੀ, ਜਿਵੇਂ ਹੁਣ ਟੈਂਪਰੇਚਰਸ ਚੱਲ ਰਹੇ ਨੇ ਤੀਹ ਡਿਗਰੀ ਜਿਸ ਤਰ੍ਹਾਂ ਰਾਤ ਦਾ ਟੈਂਪਰੇਚਰ ਹੈ, ਤਾਂ ਰਾਤ ਵੀ ਰਾਤਾਂ ਵੀ ਕਾਫੀ ਗਰਮ ਹੋ ਰਹੀਆਂ ਨੇ ਤੇ ਡੇ ਟਾਈਮ ਵੀ ਟੈਂਪਰੇਚਰ ਜਿਹੜਾ ਹੈ ਉਹ ਤਿੰਨ ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ। ਸੋ ਬੋਥ ਟੈਂਪਰੇਚਰਸ ਜਿਹੜੇ ਹਾਇਰ ਸਾਈਡ ਤੇ ਹੋਣ ਕਰਕੇ ਸਾਨੂੰ ਬਹੁਤ ਜ਼ਿਆਦਾ ਗਰਮੀ ਵੀ ਲੱਗ ਰਹੀ ਹੈ, ਕਿਉਂਕਿ ਹਿਊਮਿਡਿਟੀ ਹੋਣ ਕਰਕੇ ਜਿਹੜੀ ਸਵੈਟਿੰਗ ਹੈ ਉਹ ਜ਼ਿਆਦਾ ਹੋ ਰਹੀ ਹੈ ਤੇ ਉਹ ਅਨਕੰਫਰਟੇਬਲ ਵੀ ਤਾਂ ਹੀ ਲੱਗ ਰਹੀ ਹੈ ਕਿਉਂਕਿ ਹੁਮਸ ਵਾਲਾ ਸਾਰੇ ਪਾਸੇ ਬਣਿਆ ਪਿਆ, ਕਿ ਉੱਪਰ ਵੀ ਐਟਮੋਸਫੇਅਰ ਦੇ ਵਿੱਚ ਹਿਊਮਿਡਿਟੀ ਜ਼ਿਆਦਾ ਹੈ, ਫਿਰ ਨੀਚੇ ਜਿਵੇਂ ਪਾਣੀ ਲੱਗ ਰਿਹਾ ਉਹਦੇ ਨਾਲ ਵੀ ਜਿਹੜੀ ਇਵੈਪੋਰੇਸ਼ਨ ਹੋ ਰਹੀ ਹੈ, ਉੱਡ ਕੇ ਉਹ ਲੋਅਰ ਐਟਮੋਸਫੇਅਰ ਦੇ ਵਿੱਚ ਐਂਟੈਂਗਲ ਹੋ ਰਹੀ ਹੈ, ਜਿਹਦੇ ਕਰਕੇ ਕਿ ਸਾਨੂੰ ਇੰਨਾ ਜ਼ਿਆਦਾ ਅਨਕੰਫਰਟੇਬਲ ਲੱਗ ਰਿਹਾ।
ਜ਼ਿਆਦਾ।
ਪਰ ਅਗਰ ਬਾਈ ਤੋਂ ਬਾਅਦ ਅੱਛੀ ਮੌਨਸੂਨ ਆ ਜਾਂਦੀ ਹੈ ਜਾਂ ਪ੍ਰੋਗਰੈਸ ਹੋ ਜਾਂਦੀ ਹੈ, ਤਾਂ ਸਾਨੂੰ ਕਾਫੀ ਹੱਦ ਤੱਕ ਇਸ ਹੁਮਸ ਭਰੀ ਗਰਮੀ ਤੋਂ ਛੁਟਕਾਰਾ ਮਿਲ ਜਾਏਗਾ।
Thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।